ਲੋ ਵੀ ਦੋਸਤੋ, ਫ੍ਰੀ ਮਿਲ ਜਾਣੀ ਅੱਜ ਅੱਜ ਇੱਕ ਤੁਹਾਨੂੰ ਵੱਛੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਜਿਹੜਾ ਫੋਲੋ ਕਰਕੇ ਆ ਜਾਊਗਾ ਤੇ ਉਹਨੂੰ ਪਹਿਲ ਮਿਲ ਜੂਗੀ। ਵੈਸੇ ਤਾਂ ਬਾਈ ਕੋਲ ਇੱਕ ਇੱਧਰਲੇ ਪਾਸੇ ਆ, ਤਾਜੀ ਸੂਈ ਆ, ਮਗਰ ਵੱਛੀ ਵਾਲੀ ਆ। ਇਹਦੇ ਬਾਰੇ ਗੱਲਬਾਤ ਕਰ ਲਈਏ, ਦੁੱਧ ਬਾਈ ਦੱਸਦਾ ਵੀ ਇਹਦੇ ਥੱਲੇ ਜਿਹੜਾ ਪੰਦਰਾਂ ਤੋਂ ਸੋਲਾਂ ਲੀਟਰ ਹਾਜ਼ਰ ਆ। ਦੋ ਟਾਈਮ, ਤਿੰਨ ਟਾਈਮ, ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਕਰ ਸਕਦੇ ਹੋ। ਹਾਈਟ ਫੁੱਲ ਆ, ਕੱਦ ਫੁੱਲ ਆ, ਬਾਕੀ ਸਿੰਗ ਜ਼ਰੂਰ ਹੈਗੇ ਆ। ਮੁੱਲ ਬਾਈ ਦਾ ਵੀ ਇਹਦਾ ਜਾਇਜ਼ ਜਿਹਾ ਕਰਨਾ, ਮਗਰ ਵੱਛੀ ਆ। ਵੱਛੀ ਐ ਨਹੀਂ ਪਤਾ ਕਿਹੜੇ ਸੀਮਨ ਦੀ, ਪਰ ਹੈ ਮਗਰ ਵੱਛੀ ਵੀ ਬੜੀ ਚੰਗੀ ਆ। ਮੁੱਲ ਫੋਨ ਤੇ ਹੋਊਗਾ, ਨੰਬਰ ਥੱਲੇ ਸਕਰੀਨ ਤੇ ਆ। ਇੱਧਰਲੇ ਪਾਸੇ ਤੁਹਾਨੂੰ ਫ੍ਰੀ ਵਾਲੀ ਵੀ ਦਿਖਾ ਦਿੰਦੇ ਆ। ਇੱਕ ਇੱਧਰਲੇ ਪਾਸੇ ਦੋਸਤੋ ਤੋਕੜ ਆ ਗਈ। ਦੁੱਧ ਬਾਈ ਦੱਸਦਾ ਵੀ ਇਹਦੇ ਥੱਲੇ ਦਸ ਲੀਟਰ ਹਾਜ਼ਰ ਆ, ਨੌਂ ਲੀਟਰ ਮੰਨ ਕੇ ਆ ਜਾਓ, ਦੋ ਟਾਈਮ, ਤਿੰਨ ਟਾਈਮ ਤਸੱਲੀ ਕਰ ਸਕਦੇ ਹੋ। ਜਾਤ ਕੁਆਲਿਟੀ ਇਹਦੀ ਵੀ ਚੰਗੀ ਆ। ਇਹਦਾ ਮੁੱਲ ਜਿਹੜਾ ਬਾਈ ਨੇ ਰੱਖਿਆ ਵਾ ਬਾਈ ਹਜ਼ਾਰ ਰੁਪਿਆ। ਇਹ ਤੋਂ ਬਿਨਾਂ ਇੱਕ ਵੱਛੀ ਫ੍ਰੀ ਮਿਲ ਜਾਣੀ ਆ ਤੁਹਾਨੂੰ ਆਹ ਜਿਹੜੀ ਨਾਲ ਆ। ਉਹ ਬੰਦੇ ਨੂੰ ਬਾਈ ਦੱਸਦਾ ਵੀ ਪਹਿਲ ਆ ਜਿਹੜੇ ਨੇ ਪੇਜ ਨੂੰ ਫੋਲੋ ਕਰਿਆ ਹੋਇਆ ਤੇ ਨਾਲ ਇਹਦੇ ਪਹਿਲ ਆ। ਤੇ ਜੇ ਕਿਸੇ ਨੇ ਗਾਂ ਕੱਲੀ ਲੈ ਕੇ ਆਣੀ, ਗਾਂ ਦੇ ਨਾਲ ਨਹੀਂ ਲੈਣੀ, ਤੇ ਅਲੱਗ ਤੋਂ ਵੀ ਬਾਈ ਵੱਛੀ ਦੇ ਦੂਗਾ, ਪਰ ਗਾਂ ਵਾਲੇ ਨੂੰ ਦੋਸਤੋ ਜ਼ਿਆਦਾ ਪਹਿਲ ਕਰਨੀ, ਕਿਉਂਕਿ ਬਾਈ ਨੇ ਗਾਂ ਲੈਣੀ ਆ। ਤੇ ਗਾਂ ਤੁਸੀਂ ਚੈੱਕ ਕਰ ਲਓ। ਪਿੰਡ ਦੇਵੀ ਵਾਲਾ, ਤਹਿਸੀਲ ਕੋਟਕਪੂਰਾ, ਬਾਈ ਹਜ਼ਾਰ ਚ ਆਹ ਵੱਛੀ ਫ੍ਰੀ ਮਿਲ ਜਾਣੀ ਹੈ। ਤਿੰਨ ਤੋਂ ਚਾਰ ਮਹੀਨੇ ਦੀ ਉਮਰ ਹੋਣੀ, ਚਾਰ ਹੀ ਥਣ ਆ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਫਰੀਦਕੋਟ। ਫੁੱਲ ਵੀਡੀਓ Azad dairy farm ਤੇ ਮਿਲ ਜੂਗੀ। ਇੱਕ ਇੱਧਰਲੇ ਪਾਸੇ ਵੱਛੀ ਵਾਲੀ ਦਿਖਾਈ ਆ। ਨੰਬਰ ਥੱਲੇ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ।